ਕਿਸੇ ਵੀ ਪੁਲਿਸ ਅਧਿਕਾਰੀ ਨੂੰ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਵੇ, ਇਲੈਕਟ੍ਰੋਨਿਕਲੀ ਸਿਸਟਮ ਦੇ ਰਾਹੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ। ਕੋਈ ਇਨਫੋਰਮੇਸ਼ਨ ਕਿਸੇ ਡਰੱਗ ਦੇ ਪ੍ਰਤੀ, ਕਿਸੇ ਦੇ ਪ੍ਰਤੀ ਵੀ ਕੋਈ ਦੇਣਾ ਹੋਵੇ ਤਾਂ ਤੁਸੀਂ ਦੇ ਸਕਦੇ ਹੋ। ਪਰ ਤੁਹਾਨੂੰ ਦੱਸ ਦਿੰਦੇ ਕਿ ਬਹੁਤ ਸਾਰੇ ਪੁਲਿਸ ਅਧਿਕਾਰੀ ਅਕਸਰ ਫੋਨ ਅਟੈਂਡ ਨਹੀਂ ਕਰਦੇ, ਫੋਨਾਂ ਤੇ ਵਟਸਐਪ ਤੇ ਮੈਸੇਜ ਨਹੀਂ ਵੇਖਦੇ।
ਵੈਸੇ ਤੇ ਆਪਣੇ ਜਿਹੜੇ ਪੰਜਾਬ ਸਰਕਾਰ ਆ, ਇਹਨਾਂ ਨੇ ਇੱਕ ਵੈਬਸਾਈਟ ਪੁਲਿਸ ਦੀ ਬਣਾਈ ਹੈ।
ਜੀ।
ਆਪਾਂ ਪਹਿਲਾਂ ਪੁਲਿਸ ਦੀ ਗੱਲ ਕਰਦੇ ਹਾਂ।
ਜੀ।
ਵੈਬਸਾਈਟ ਬਣਾਈ ਆ, ਜਿਹੜੀ ਵੈਬਸਾਈਟ ਦੇ ਉੱਤੇ ਆਪਾਂ ਆਪਣੀ ਜਿਹੜੀ ਕੋਈ ਵੀ ਕੋਈ ਵੀ ਬੰਦਾ ਜਿਹੜਾ ਆਪਣਾ ਕੰਪਲੇਂਟ ਹੈ ਅਪਲੋਡ ਕਰ ਦੇਵੇ ਤੇ ਉਹਨੂੰ you I D number ਆ ਜਾਂਦਾ। ਇਲੈਕਟ੍ਰੋਨਿਕਲੀ ਜਿਹੜੀ ਆ ਉਹ ਦੇ ਸਕਦੇ ਆ।
ਜੀ।
ਇਲੈਕਟ੍ਰੋਨਿਕਲ ਦੇ ਵਿੱਚ ਜੇ ਦੇਖੀਏ ਤੇ ਵਟਸਐਪ ਇੱਕ ਬੜਾ ਸੌਖਾ, ਜੇ ਹੁਣ ਰਿਕਸ਼ਾ ਚਲਾਉਣ ਵਾਲਾ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕੋਈ ਵੀ ਬੰਦਾ ਦੇਖੀਏ ਤੇ ਵਟਸਐਪ ਜਿਹੜਾ ਵਾ ਉਹ ਦੇਖਦਾ। ਮੋਸਟਲੀ ਅਧਿਕਾਰੀਆਂ ਦੇ ਜਿਹੜੇ ਨੰਬਰ ਨੇ ਵਟਸਐਪ ਉਹ ਪ੍ਰਾਈਵੇਟ ਕੀਤੇ ਨੇ। ਤੁਸੀਂ ਜੇ ਕਿਸੇ ਨੂੰ ਵਟਸਐਪ ਦੇ ਉੱਤੇ ਕੋਈ ਮੈਸੇਜ ਕਰੋ ਤੇ ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਅਗਲੇ ਨੇ ਮੈਸੇਜ ਅਧਿਕਾਰੀ ਨੇ ਦੇਖ ਲਿਆ ਕਿ ਨਹੀਂ ਦੇਖ ਲਿਆ, ਕਿਉਂਕਿ ਆਮ ਤੁਸੀਂ ਦੇਖਿਆ ਵਾ ਵੀ ਜੇ ਆਪਾਂ ਕਿਸੇ ਨੂੰ ਮੈਸੇਜ ਕਰਦੇ ਹਾਂ ਤੇ ਉੱਤੇ ਨੀਲੀ ਟਿੱਕ ਲੱਗ ਜਾਂਦੀ ਹੈ ਤੇ ਸਾਨੂੰ ਪਤਾ ਲੱਗਦਾ ਵੀ ਅਗਲੇ ਨੇ ਮੈਸੇਜ ਸਾਡਾ ਪੜ੍ਹ ਲਿਆ।
ਜੀ ਜੀ
ਹੁਣ ਜੇ ਮਤਲਬ ਸਾਨੂੰ ਪਤਾ ਹੀ ਨਾ ਲੱਗੂ ਵੀ ਅਸੀਂ ਕੰਪਲੇਂਟ ਕੀਤੀ ਹੈ ਤੇ ਅਗਲੇ ਨੇ ਮਤਲਬ ਅਧਿਕਾਰੀ ਨੇ ਵੇਖ ਲਿਆ ਕਿ ਨਹੀਂ ਵੇਖ ਲਿਆ, ਸਾਡੀ ਇਨਫੋਰਮੇਸ਼ਨ ਪਹੁੰਚ ਗਈ ਆ ਕਿ ਨਹੀਂ ਪਹੁੰਚ ਗਈ, ਫਿਰ ਤੇ ਦੁਵਿਧਾ 'ਚ ਰਹੂ। ਆਪਾਂ ਜੇ ਵੈਸੇ ਸਿਵਲ 'ਚ ਹੋਰ ਕਿਸੇ ਵੀ ਮਹਿਕਮੇ 'ਚ ਲਾ ਲਓ, ਹਰੇਕ ਨੂੰ ਚਾਰ ਸੌ ਤੋਂ ਹਜ਼ਾਰ ਰੁਪਏ ਤੱਕ ਮੋਬਾਈਲ ਅਲਾਊਂਸ ਮਿਲਦਾ। ਵੀ ਹਰੇਕ ਦੇ ਕੋਲ ਜੇ ਮੋਬਾਈਲ ਅਲਾਊਂਸ ਮਿਲਦਾ ਤੇ ਉਹਦੇ ਕੋਲ ਸਰਕਾਰੀ ਨੰਬਰ ਹੋਣਾ ਚਾਹੀਦਾ।
ਜੀ।
ਹਰੇਕ ਮਹਿਕਮੇ ਨੂੰ ਚਾਹੀਦਾ ਵੀ ਉਹ ਸਰਕਾਰੀ ਨੰਬਰ ਜਿਹੜਾ ਵਾ ਉਹ ਇਸ਼ੂ ਕਰੇ। ਹੁਣ ਜੇ ਪ੍ਰਾਈਵੇਟ ਕਰਨਾ ਆ, ਤੁਸੀਂ ਆਪਣਾ ਜਿਹੜਾ ਤੁਹਾਡੇ ਪ੍ਰਾਈਵੇਟ ਨੰਬਰ ਹੈ, ਜਿਹੜਾ ਮੈਂ ਮੰਨ ਲਓ ਪਰਸਨਲ ਨੰਬਰ ਤੁਹਾਡੇ ਹੈਗੇ ਆ, ਉੱਤੇ ਪ੍ਰਾਈਵੇਟ ਕਰੋ, ਜੋ ਮਰਜ਼ੀ ਕਰੋ।
ਅੱਜ ਦੀ ਵੀਡੀਓ ਅਸੀਂ ਸਪੈਸ਼ਲ ਲੋਕਾਂ ਨੂੰ ਕਾਨੂੰਨ ਪ੍ਰਤੀ ਪ੍ਰਤੀ ਕੁਝ ਜਾਗਰੂਕ ਕਰਨ ਲਈ ਬਣਾ ਰਹੇ ਹਾਂ। ਪਰ ਇੱਥੇ ਅਸੀਂ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਅਸੀਂ ਬਹੁਤ ਸਾਰੇ ਅਫਸਰਾਂ ਦੇ ਵਿੱਚ ਕੁਝ ਗੱਲਾਂ ਧਿਆਨ ਦੇ ਵਿੱਚ ਲਿਆਵਾਂਗੇ, ਕੁਝ ਲੋਕਾਂ ਦੇ ਧਿਆਨ ਦੇ ਵਿੱਚ ਗੱਲਾਂ ਲਿਆਵਾਂਗੇ, ਕਿਉਂਕਿ ਇੱਕ ਨਵਾਂ ਕਾਨੂੰਨ ਬਣਿਆ ਜਿਸ ਦੇ ਰਾਹੀਂ ਤੁਸੀਂ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਵੇ, ਇਲੈਕਟ੍ਰੋਨਿਕਲੀ ਸਿਸਟਮ ਦੇ ਰਾਹੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ। ਕੋਈ ਇਨਫੋਰਮੇਸ਼ਨ ਕਿਸੇ ਡਰੱਗ ਦੇ ਪ੍ਰਤੀ, ਕਿਸੇ ਦੇ ਪ੍ਰਤੀ ਵੀ ਕੋਈ ਦੇਣਾ ਹੋਵੇ ਤਾਂ ਤੁਸੀਂ ਦੇ ਸਕਦੇ ਹੋ। ਪਰ ਤੁਹਾਨੂੰ ਦੱਸ ਦਿੰਦੇ ਕਿ ਬਹੁਤ ਸਾਰੇ ਪੁਲਿਸ ਅਧਿਕਾਰੀ ਅਕਸਰ ਫੋਨ ਅਟੈਂਡ ਨਹੀਂ ਕਰਦੇ, ਫੋਨਾਂ ਤੇ ਵਟਸਐਪ ਤੇ ਮੈਸੇਜ ਨਹੀਂ ਵੇਖਦੇ, ਤਾਂ ਤੁਹਾਡੀ ਕੰਪਲੇਂਟ ਕਿਵੇਂ ਪਹੁੰਚੂਗੀ ਉਹਨਾਂ ਕੋਲ ਤੇ ਜਿਹੜਾ ਕਾਨੂੰਨ ਪਾਸ ਹੋਇਆ ਉਹਦੇ ਰਾਹੀਂ ਕਿਸ ਤਰ੍ਹਾਂ ਅਫਸਰ ਕੰਮ ਕਰਨਗੇ, ਇਹ ਸਾਰੀ ਕਹਾਣੀ ਤੇ ਮੇਰੇ ਨਾਲ ਗੱਲਬਾਤ ਕਰਨਗੇ ਯੂਨੀਵਰਸਲ ਆਰਗੇਨਾਈਜੇਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਧਾਲੀਵਾਲ। ਦੱਸਣਗੇ ਕਿਸ ਤਰੀਕੇ ਨਾਲ ਕਾਨੂੰਨ ਪਾਸ ਹੋਇਆ ਤੇ ਅਫਸਰ ਕਿਵੇਂ ਫੋਨ ਚੱਕਣਗੇ। ਅਫਸਰ ਜੇ ਅਫਸਰ ਨਹੀਂ ਫੋਨ ਚੱਕਦੇ ਤਾਂ ਫਿਰ ਇਹ ਕਾਨੂੰਨ ਬਣਾਇਆ ਕਿਉਂ, ਕਿਸ ਵਾਸਤੇ ਆ? ਗੱਲਬਾਤ ਕਰ ਰਹੇ ਹਾਂ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਹੂੰ ਧੰਨਵਾਦ ਜੀ।
ਧਾਲੀਵਾਲ ਸਾਹਿਬ, ਕਿਵੇਂ ਵੇਖਦੇ ਹੋ ਕਿ ਇੱਕ ਨਵਾਂ ਕਾਨੂੰਨ ਆ ਗਿਆ ਜਿਸ ਦੇ ਰਾਹੀਂ ਤੁਸੀਂ ਵਟਸਐਪ ਤੇ ਵੀ ਆਪਣੀ ਇਨਫੋਰਮੇਸ਼ਨ ਭੇਜ ਸਕਦੇ ਹੋ ਤੇ ਹੋਰ ਵੀ ਬਹੁਤ ਤਰੀਕੇ ਨਾਲ ਜਿਹੜੀ ਪੁਲਿਸ ਕੰਪਲੇਂਟ ਜਾਂ ਉਹ ਜਿਹੜੀ ਮੇਲ ਤੇ ਭੇਜ ਸਕਦੇ ਹੋ। ਤਾਂ ਸਿਸਟਮ ਇਹ ਹੈ ਵੀ ਬਹੁਤ ਸਾਰੇ ਅਫਸਰ ਆਪਣਾ ਫੋਨ ਨਹੀਂ ਅਟੈਂਡ ਕਰਦੇ, ਬਹੁਤ ਸਾਰੇ ਅਫਸਰ ਆਪਣਾ ਵਟਸਐਪ ਨਹੀਂ ਚੈੱਕ ਕਰਦੇ, ਤਾਂ ਤੁਹਾਡੀ ਸੁਣਵਾਈ ਕਿੱਥੇ ਜਾ ਕੇ ਹੋਵੇਗੀ?
ਰਾਣਾ ਜੀ, ਵੈਸੇ ਤੇ ਆਪਣੇ ਜਿਹੜੇ ਪੰਜਾਬ ਸਰਕਾਰ ਆ, ਇਹਨਾਂ ਨੇ ਇੱਕ ਵੈਬਸਾਈਟ ਪੁਲਿਸ ਦੀ ਬਣਾਈ ਆ।
ਜੀ।
ਆਪਾਂ ਪਹਿਲਾਂ ਪੁਲਿਸ ਦੀ ਗੱਲ ਕਰਦੇ ਹਾਂ।
ਜੀ।
ਵੈਬਸਾਈਟ ਬਣਾਈ ਆ, ਜਿਹੜੀ ਵੈਬਸਾਈਟ ਦੇ ਉੱਤੇ ਆਪਾਂ ਆਪਣੀ ਜਿਹੜੀ ਕੋਈ ਵੀ ਕੋਈ ਵੀ ਬੰਦਾ ਜਿਹੜਾ ਆਪਣਾ ਕੰਪਲੇਂਟ ਹੈ ਅਪਲੋਡ ਕਰ ਦੇਵੇ ਤੇ ਉਹਨੂੰ you I D number ਆ ਜਾਂਦਾ।
ਜੀ।
ਪਰ ਉਹ ਪ੍ਰੋਸੀਜਰ ਬੜਾ ਔਖਾ, ਆਮ ਨਾਗਰਿਕ ਜਿਹੜਾ ਵਾ ਉਹ ਮਤਲਬ ਅਪਲੋਡ ਨਹੀਂ ਕਰ ਸਕਦਾ ਉੱਥੋਂ, ਆਹ ਨਹੀਂ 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 ਕਰ ਸਕਦਾ।
ਜੀ। ਮੈਂ ਕਈ ਇਨਸਾਨ ਨਹੀਂ ਪੜ੍ਹੇ ਲਿਖੇ, ਘੱਟ ਪੜ੍ਹੇ ਲਿਖੇ ਦੇ ਹੋਣ ਦੇ ਬਾਵਜੂਦ।
ਹੁਣ ਕਿਉਂਕਿ ਜਿਹੜਾ ਕਾਨੂੰਨ ਆ, ਕਾਨੂੰਨ ਮੁਤਾਬਕ ਅਸੀਂ ਜਿਹੜੀ ਇਨਫੋਰਮੇਸ਼ਨ ਆ ਪੁਲਿਸ ਨੂੰ ਆਪਣੀ ਜਿਹੜੀ ਕੰਪਲੇਂਟ ਆ ਇਲੈਕਟ੍ਰੋਨਿਕਲੀ ਜਿਹੜੀ ਆ ਉਹ ਦੇ ਸਕਦੇ ਆ।
ਜੀ।
ਇਲੈਕਟ੍ਰੋਨਿਕਲ ਦੇ ਵਿੱਚ ਜੇ ਦੇਖੀਏ ਤੇ ਵਟਸਐਪ ਇੱਕ ਬੜਾ ਸੌਖਾ, ਜੇ ਹੁਣ ਰਿਕਸ਼ਾ ਚਲਾਉਣ ਵਾਲਾ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕੋਈ ਵੀ ਬੰਦਾ ਦੇਖੀਏ ਤੇ ਵਟਸਐਪ ਜਿਹੜਾ ਵਾ ਉਹ ਦੇਖਦਾ। ਪਰ ਇੱਕ ਬੜੀ ਮਤਲਬ ਹੈਰਾਨੀਜਨਕ ਆ ਤੇ ਇੱਕ ਸਰਕਾਰ ਦੇ ਵੀ ਧਿਆਨ 'ਚ ਲਿਆਉਣੀ ਚਾਹੁੰਦੇ ਤੇ ਪੁਲਿਸ ਜਿਹੜੇ ਅਧਿਕਾਰੀ, ਉੱਚ ਅਧਿਕਾਰੀ, ਉਹਨਾਂ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦੇ ਆ ਤੇ ਮੋਸਟਲੀ ਅਧਿਕਾਰੀਆਂ ਦੇ ਜਿਹੜੇ ਨੰਬਰ ਨੇ ਵਟਸਐਪ ਉਹ ਪ੍ਰਾਈਵੇਟ ਕੀਤੇ ਨੇ।
ਜੀ, ਕਿਸ ਤਰੀਕੇ ਨਾਲ ਪ੍ਰਾਈਵੇਟ?
ਤੁਸੀਂ ਜੇ ਕਿਸੇ ਨੂੰ ਵਟਸਐਪ ਦੇ ਉੱਤੇ ਕੋਈ ਮੈਸੇਜ ਕਰੋ ਤੇ ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਅਗਲੇ ਨੇ ਮੈਸੇਜ ਅਧਿਕਾਰੀ ਨੇ ਦੇਖ ਲਿਆ ਕਿ ਨਹੀਂ ਦੇਖ ਲਿਆ, ਕਿਉਂਕਿ ਆਮ ਤੁਸੀਂ ਦੇਖਿਆ ਵਾ ਵੀ ਜੇ ਆਪਾਂ ਕਿਸੇ ਨੂੰ ਮੈਸੇਜ ਕਰਦੇ ਹਾਂ ਤੇ ਉੱਤੇ ਨੀਲੀ ਟਿੱਕ ਲੱਗ ਜਾਂਦੀ ਹੈ ਤੇ ਸਾਨੂੰ ਪਤਾ ਲੱਗਦਾ ਵੀ ਅਗਲੇ ਨੇ ਮੈਸੇਜ ਸਾਡਾ ਪੜ੍ਹ ਲਿਆ।
ਜੀ। ਜੀ। ਜੀ।
ਹੁਣ ਕਾਨੂੰਨ ਮੁਤਾਬਕ ਇਹ ਆ ਵੀ ਜਦੋਂ ਅਸੀਂ ਕੋਈ ਇਨਫੋਰਮੇਸ਼ਨ ਦਿੰਦੇ ਹਾਂ ਤੇ ਉਹਦੇ ਤਿੰਨ ਦਿਨ ਦੇ ਵਿੱਚ ਵਿੱਚ ਅਧਿਕਾਰੀ ਨੇ ਬੁਲਾ ਕੇ ਤੇ ਉਹ ਜਿਹੜੀ ਅਸੀਂ ਕੰਪਲੇਂਟ ਦਿੱਤੀ ਆ ਉਹਦੇ ਤੇ ਸਾਈਨ ਕਰਾਉਣੇ ਹੁੰਦੇ ਆ, ਸਾਈਨ ਕੰਪਲੇਂਟੈਂਟ ਦੇ ਕੋਲੋਂ।
ਜੀ। ਜੀ।
ਹੁਣ ਜੇ ਮਤਲਬ ਸਾਨੂੰ ਪਤਾ ਹੀ ਨਾ ਲੱਗੂ ਵੀ ਅਸੀਂ ਕੰਪਲੇਂਟ ਕੀਤੀ ਆ ਤੇ ਅਗਲੇ ਨੇ ਮਤਲਬ ਅਧਿਕਾਰੀ ਨੇ ਵੇਖ ਲਿਆ ਕਿ ਨਹੀਂ ਵੇਖ ਲਿਆ, ਸਾਡੀ ਇਨਫੋਰਮੇਸ਼ਨ ਪਹੁੰਚ ਗਈ ਆ ਕਿ ਨਹੀਂ ਪਹੁੰਚ ਗਈ, ਫਿਰ ਤੇ ਦੁਵਿਧਾ 'ਚ ਰਹੂ ਜਾਂ ਬੰਦਾ ਜਿਹੜਾ ਉਹ ਕੋਈ ਜਾ ਕੇ ਤੇ ਅਧਿਕਾਰੀ ਦੇ ਪੇਸ਼ ਹੋ ਕੇ ਦਊ।
ਹੂੰ ਹੂੰ
ਪਰ ਜੇ ਹੁਣ ਕਾਨੂੰਨ ਬਣ ਗਿਆ ਤੇ ਕਾਨੂੰਨ ਮੁਤਾਬਕ ਕਿਉਂ ਨਾ ਕੋਈ ਵੀ ਬੰਦਾ ਜਿਹੜਾ ਵਾ ਉਹ ਘਰ ਬੈਠਾ ਕੰਪਲੇਂਟ ਕਰ ਸਕੇ।
ਜੀ।
ਅਸੀਂ ਇਹ ਗੱਲ ਇਸ ਕਰਕੇ ਕਰਦੇ ਹਾਂ ਕਿਉਂਕਿ ਕੋਈ ਵੀ ਪੁਲਿਸ ਅਧਿਕਾਰੀ ਨੂੰ, ਪੁਲਿਸ ਨੂੰ ਛੱਡ ਕੇ ਆਪਾਂ ਜੇ ਵੈਸੇ ਸਿਵਲ 'ਚ ਹੋਰ ਕਿਸੇ ਵੀ ਮਹਿਕਮੇ 'ਚ ਲਾ ਲਓ, ਹਰ ਇੱਕ ਨੂੰ ਚਾਰ ਸੌ ਤੋਂ ਹਜ਼ਾਰ ਰੁਪਏ ਤੱਕ ਮੋਬਾਈਲ ਅਲਾਊਂਸ ਮਿਲਦਾ।
ਜੀ।
ਪੁਲਿਸ ਦੇ ਕੋਲ ਆਮ ਹੀ ਦੇਖਿਆ ਸਰਕਾਰੀ ਨੰਬਰ ਆ, ਹੈ ਨਾ।
ਬਿਲਕੁਲ ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਆ ਵੀ ਹਰੇਕ ਦੇ ਕੋਲ ਜੇ ਮੋਬਾਈਲ ਅਲਾਊਂਸ ਮਿਲਦਾ ਤੇ ਉਹਦੇ ਕੋਲ ਸਰਕਾਰੀ ਨੰਬਰ ਹੋਣਾ ਚਾਹੀਦਾ।
ਜੀ।
ਹਰ ਇੱਕ ਮਹਿਕਮੇ ਨੂੰ ਚਾਹੀਦਾ ਵੀ ਉਹ ਸਰਕਾਰੀ ਨੰਬਰ ਜਿਹੜਾ ਵਾ ਉਹ ਇਸ਼ੂ ਕਰੇ।
ਜੀ।
ਤੇ ਹੁਣ ਜੇ ਪ੍ਰਾਈਵੇਟ ਕਰਨਾ ਆ, ਤੁਸੀਂ ਆਪਣਾ ਜਿਹੜਾ ਤੁਹਾਡੇ ਪ੍ਰਾਈਵੇਟ ਨੰਬਰ ਹੈ, ਜਿਹੜਾ ਮੈਂ ਮੰਨ ਲਓ ਪਰਸਨਲ ਨੰਬਰ ਤੁਹਾਡੇ ਹੈਗੇ ਆ, ਉੱਤੇ ਪ੍ਰਾਈਵੇਟ ਕਰੋ, ਜੋ ਮਰਜ਼ੀ ਕਰੋ।
ਹੂੰ।
ਹੁਣ ਪਬਲਿਕ ਦੇ ਵਿੱਚ ਸਰਕਾਰੀ ਨੰਬਰ ਹੋਵੇ ਤੇ ਸਰਕਾਰੀ ਨੰਬਰ ਦੇ ਉੱਤੇ ਕੋਈ ਵਟਸਐਪ ਤੇ ਜਾਂ ਕੋਈ ਮੰਨ ਲਓ ਪੰਜਾਹ ਸੱਠ ਕਿਲੋਮੀਟਰ ਤੋਂ ਕਿਸੇ ਨੇ ਜਾਣਾ, ਜੇ ਉਹ ਪਹਿਲਾਂ ਜਾਣ ਤੋਂ ਪਹਿਲਾਂ ਫੋਨ ਕਰਦਾ ਅਧਿਕਾਰੀ ਨੂੰ, ਸਰਕਾਰੀ ਨੰਬਰ ਤੇ ਕਰੇ, ਉਹਦਾ ਫੋਨ ਅਟੈਂਡ ਹੋਵੇ,
ਜੀ।
ਜੇ ਫੋਨ ਅਟੈਂਡ ਨਹੀਂ ਹੋ ਜਾਊਗਾ, ਅਗਾੜੀ ਅਧਿਕਾਰੀ ਮਿਲੂਗਾ ਨਹੀਂ ਤੇ ਫਿਰ ਉਹ ਕਿੱਥੇ ਜਾਊਗਾ?
ਜੀ।
ਉਹਦੇ ਪੈ ਪੈਸੇ ਦੀ ਵੀ ਵੇਸਟੇਜ ਹੋਵੇ, ਟਾਈਮ ਦੀ ਵੀ ਵੇਸਟੇਜ, ਬਹਿ ਕੇ ਉਹ ਆ ਜਾਊਗਾ।
ਹੂੰ
ਇਹ ਕਰਕੇ ਅਸੀਂ ਇਹੀ ਮਤਲਬ ਆਮ ਪਬਲਿਕ ਨੂੰ ਤੇ ਇਹੀ ਹੈ ਵੀ ਤੁਸੀਂ WhatsApp ਦੇ ਉੱਤੇ ਵੀ ਕੰਪਲੇਂਟ ਕਰ ਸਕਦੇ ਹੋ, ਤੇ ਇੱਕ ਜਿਹੜੀ ਸਰਕਾਰ ਆ ਜਾਂ ਆਪਾਂ ਪ੍ਰਸ਼ਾਸਨ ਆ, ਉਹਦੇ ਕੋਲ ਆਪਣੀ ਇਹੀ ਮੰਗ ਆ ਵੀ ਜਿਹੜੇ ਸਰਕਾਰੀ ਨੰਬਰ ਜਿਹੜਾ ਵੀ ਮੰਨ ਲਓ ਥਾਣੇ ਦੇ ਵਿੱਚ ਮੁੰਸ਼ੀ, ਰੀਡਰ, ਐਸ ਐਚ ਓ ਜਾਂ ਜਿਹੜਾ ਆਈ ਓ ਕੋਈ ਹੈਗਾ ਹੈ ਨਾ, ਉਹ ਉਹਨਾਂ ਕੋਲ ਜਿਹੜੇ ਸਰਕਾਰੀ ਨੰਬਰ ਨੇ ਉਹ ਚੁੱਕਣ ਦੇ ਬਾਉਂਡ ਹੋਣ ਤੇ ਉਹਨਾਂ ਦੇ ਪ੍ਰਾਈਵੇਟ ਨਾ ਹੋਣ, ਜਿਹੜੇ WhatsApp ਜਿਹੜਾ ਉਹ ਪ੍ਰਾਈਵੇਟ ਨਾ ਹੋਵੇ।
ਜੀ ਜੀ। ਤੇ ਫਿਰ ਜੇ ਗੱਲ ਆਪਾਂ ਗੱਲ ਕਰੀਏ, ਫਿਰ ਹੱਲ ਕੀ ਹੋਊ? ਲੋਕਾਂ ਦੀਆਂ ਕੰਪਲੇਂਟਾਂ ਵੀ ਆਨਲਾਈਨ ਦਰਜ ਹੋ ਗਈਆਂ, ਲੋਕਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ, ਅਫਸਰ ਫੋਨ ਨਹੀਂ ਚੱਕ ਰਹੇ, ਤੇ ਕਿਹੜਾ ਤਰੀਕਾ ਵਰਤਿਆ ਜਾਊਗਾ ਕਿ ਲੋਕਾਂ ਦੀ ਸੁਣਵਾਈ ਵੀ ਹੋਏ, ਅਫਸਰ ਫੋਨ ਵੀ ਚੱਕਣ ਲੱਗ ਜਾਣ? ਅਫਸਰਾਂ ਦੇ ਸਰਕਾਰੀ ਨੰਬਰ ਬਹੁਤ ਸਾਰੇ ਆਪਾਂ ਦੇਖੇ ਕਿ ਬੰਦ ਹੀ ਹੁੰਦੇ ਅਕਸਰ। ਜਿੰਨੇ ਵੀ ਸਰਕਾਰੀ ਨੰਬਰ ਉਹਨਾਂ ਵਿੱਚੋਂ ਜੇ ਫਿਰ ਸੌ ਸਰਕਾਰੀ ਨੰਬਰ ਤਾਂ ਉਹਨਾਂ ਦੇ ਵਿੱਚੋਂ ਸੱਤਰ ਨੰਬਰ ਹੀ ਚੱਲ ਰਹੇ, ਤੀਹ ਨੰਬਰ ਬਹੁਤ ਟਾਈਮ ਦੇ ਬੰਦ ਹੀ ਆ ਰਹੇ।
ਨਹੀਂ, ਨੰਬਰ ਬੰਦ ਹੁੰਦੇ ਫਿਰ WhatsApp ਜਿਹੜਾ ਵਾ ਉਹ ਤੁਹਾਨੂੰ ਦੱਸਿਆ ਵੀ ਮੋਸਟਲੀ ਬੰਦ ਜਾਂ ਮਤਲਬ ਕੀ ਕਹਿੰਦੇ ਆ ਪ੍ਰਾਈਵੇਟ ਕੀਤੇ ਉਹਨਾਂ ਨੇ।
ਹੂੰ
ਵੈਸੇ ਤੇ ਜੇ ਨਹੀਂ ਇਹਨਾਂ ਨੇ ਵਰਤਣੇ ਤੇ ਫਿਰ ਸਰਕਾਰ ਜਿਹੜਾ ਮੋਬਾਈਲ ਅਲਾਉਂਸ ਦਿੰਦੀ ਉਹ ਕੋਈ ਉਹਦਾ ਨਹੀਂ ਬੰਦ ਕਰ ਦੇਵੇ, ਫਿਰ ਮੋਬਾਈਲ ਅਲਾਉਂਸ ਮਿਲੇ ਨਾ ਇਹਨਾਂ ਨੂੰ ਜੇ, ਕਿਉਂਕਿ ਇਹ ਪਬਲਿਕ ਸਰਵੈਂਟ ਨੇ ਸਰਵੈਂਟ ਨੇ ਤੇ ਜਿਹੜਾ ਪਬਲਿਕ ਸਰਵੈਂਟ ਹੈ ਉਹ ਪਬਲਿਕ ਦੇ ਵਾਸਤੇ ਹੈ, ਤੇ ਜੇ ਉਹਨੂੰ ਸਰਕਾਰ ਨੇ ਇਹ ਵੀ ਸਹੂਲਤ ਦੇ ਦਿੱਤੀ ਵੀ ਤੈਨੂੰ ਨੰਬਰ ਵੀ ਦੇ ਦਿੱਤਾ, ਤੈਨੂੰ ਉਹਦਾ ਅਲਾਉਂਸ ਵੀ ਦੇ ਦਿੱਤਾ ਮਹਿਕਮੇ ਨੂੰ, ਹੈ ਨਾ, ਤੇ ਜੇ ਉਹ ਨੰਬਰ ਵਾ ਸਰਕਾਰੀ ਅਲਾਉਂਸ ਹੈ ਤੇ ਉਹ ਬਾਉਂਡ ਹੋਵੇ ਚੱਕਣ ਨੂੰ, ਚੱਕੇ ਫੋਨ।
ਜੀ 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 ਹੂੰ ਹੂੰ ਅੱਛਾ ਜੀ।
ਥੱਲੇ ਸਿਪਾਹੀ ਤੋਂ ਲੈ ਕੇ ਉੱਤੇ ਡੀਜੀਪੀ ਤੱਕ ਜਿਹੜਾ ਵੀ ਬੰਦਾ ਕਿਸੇ ਨੂੰ ਫੋਨ ਕਰਦਾ ਉਹ ਫੋਨ ਤੇ ਅਟੈਂਡ ਹੋਵੇ, ਕੋਈ ਵੀ ਕਰੇ।
ਜੀ।
ਫਿਰ ਉਹ WhatsApp ਜਿਹੜਾ ਵਾ ਉਹ ਬਿਲਕੁਲ ਚੱਲਦਾ ਹੋਵੇ, ਕਿ ਚੱਲਦਾ ਮੀਨਸ ਵੀ WhatsApp ਜਿਹੜਾ ਵਾ ਪ੍ਰਾਈਵੇਟ ਨਾ ਕੀਤਾ ਹੋਵੇ। ਜੇ ਕੋਈ ਮੈਸੇਜ ਕਰਦਾ, ਮੈਂ ਮੈਸੇਜ ਕਰਦਾ ਤੇ ਜੇ ਕਿਸੇ ਅਧਿਕਾਰੀ ਦੇ ਕੋਲ, ਪੁਲਿਸ ਅਧਿਕਾਰੀ ਕੋਲ ਜਾਂ ਕਿਸੇ ਕੋਲ ਮੈਸੇਜ ਜਾਂਦਾ ਤੇ ਮੈਨੂੰ ਪਤਾ ਲੱਗੇ ਉਹਨੇ ਵੇਖ ਲਿਆ,
ਜੀ, ਚਾਹੇ ਉਸਨੇ ਰਿਪਲਾਈ ਕੀਤਾ ਜਾਂ ਨਹੀਂ ਕੀਤਾ।
ਰਿਪਲਾਈ ਕੀਤਾ ਜਾਂ ਨਹੀਂ ਕੀਤਾ, ਪਰ ਸਾਨੂੰ ਇੰਨਾ ਕਨਫਰਮੇਸ਼ਨ ਤੇ ਹੋਵੇ। ਵੈਸੇ ਤਾਂ ਰਿਪਲਾਈ ਮਤਲਬ ਹੋਣੀ ਚਾਹੀਦੀ ਹੈ ਵੀ ਓਕੇ ਲਿਖਣ 'ਚ ਕਿੰਨਾ ਕੁ ਟਾਈਮ ਆ ਤੇ ਤੁਹਾਡੀ ਮੈਸੇਜ ਆ ਗਿਆ ਹੈ ਨਾ, ਫਿਰ ਬੁਲਾ ਕੇ ਚਲੋ ਕੋਈ ਮਤਲਬ ਉਹ ਪ੍ਰੋਸੀਜਰ ਅਡਾਪਟ ਕੀਤਾ ਜਾ ਸਕਦਾ, ਕੋਈ ਬਣਾਇਆ ਜਾ ਸਕਦਾ ਵੀ ਮਤਲਬ ਕੋਈ ਜਿਹੜਾ ਕੰਪਲੇਂਟ ਨੂੰ ਕਿੱਦਾਂ ਡੀਲ ਕਰਨਾ, ਕਿੱਦਾਂ ਨਹੀਂ ਕਰਨਾ, ਕਿੱਦਾਂ ਕਿਤੇ ਮੈਸੇਜ ਦੇਖਣਾ।
ਬਿਲਕੁਲ।
ਪਰ ਅਗਲੇ ਨੂੰ ਇੱਕ ਇਹ ਤੇ ਹੋ ਜਾਊਗਾ ਵੀ ਮੈਸੇਜ ਦੇਖ ਲਿਆ।
ਜੀ ਜੀ। ਧਾਲੀਵਾਲ ਸਾਹਿਬ, ਜੇਕਰ ਗੱਲ ਕਰੀਏ ਆਪਾਂ ਲਾਸਟ ਦੇ ਵਿੱਚ, ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ, ਵੀ ਹਰ ਰੋਜ਼ ਨਵੇਂ ਕਾਨੂੰਨ ਆ ਜਾਂਦੇ, ਹਰ ਰੋਜ਼ ਲੋਕਾਂ ਨੂੰ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਕਾਨੂੰਨ ਵੱਲੋਂ, ਪਰ ਲੋਕ ਉਹ ਸਹੂਲਤਾਂ ਤੋਂ ਅੱਜ ਤੱਕ ਕਦੇ ਵੀ ਸੰਤੁਸ਼ਟ ਨਹੀਂ ਹੋਏ ਕਿ ਸਾਨੂੰ ਕਾਨੂੰਨ ਵੱਲੋਂ ਆਹ ਸਹੂਲਤ ਮਿਲੀ ਸੀ, ਇਹਦੇ ਨਾਲ ਅਸੀਂ ਸੰਤੁਸ਼ਟ ਆ। ਚਾਹੇ ਆਨਲਾਈਨ ਕਹਿ ਦਈਏ ਕੰਪਲੇਂਟ ਜਾਣ ਲੱਗ ਗਈ, ਚਾਹੇ ਡਾਕ ਰਾਹੀਂ ਭੇਜ ਜਾਂਦੇ ਉਹ ਵੀ ਜਾਣ ਲੱਗ ਗਈ, ਚਾਹੇ ਬੰਦਾ ਜਾ ਕੇ ਦੇ ਆਵੇ ਉਹ ਵੀ ਕੰਪਲੇਂਟ ਜਾਣ ਲੱਗ ਗਈ, ਪਰ ਲੋਕੀ ਅੱਜ ਤੱਕ ਉਸੇ ਤਰੀਕੇ ਨਾਲ ਜਿਵੇਂ ਪਹਿਲੀ ਨਿਗਾਹ ਨਾਲ ਕਾਨੂੰਨ ਨੂੰ ਵੇਖਦੇ ਸੀ ਉਸੇ ਤਰੀਕੇ ਨਾਲ ਹੀ ਅੱਜ ਵੀ ਹਰੇ। ਕਾਰਨ ਕੀ?
ਦੇਖੋ, ਤੁਸੀਂ ਹੁਣੇ ਤੇ ਗੱਲ ਕੀਤੀ ਹੈ ਵੀ ਮੋਸਟਲੀ ਅਧਿਕਾਰੀਆਂ ਦੇ, ਪੁਲਿਸ ਵਾਲਿਆਂ ਦੇ ਜਾਂ ਹੋਰ ਸਿਵਲ ਦੇ ਵਿੱਚ ਵੀ ਨੰਬਰ ਬੰਦ ਆਉਂਦੇ ਆ, ਫੋਨ ਚੱਕਦੇ ਨਹੀਂ।
ਜੀ।
ਹੁਣ ਇਹ ਚੱਕੇ ਜਾਣ, ਮਤਲਬ ਅਟੈਂਡ ਕੀਤਾ ਜਾਵੇ, ਅਗਲੇ ਨੂੰ ਸੰਤੁਸ਼ਟੀ ਤੇ ਹੋਊਗੀ।
ਜੀ।
ਮਤਲਬ ਜੇ ਇੰਪਲੀਮੈਂਟੇਸ਼ਨ ਹੁੰਦੀ ਆ, WhatsApp ਦੇ ਉੱਤੇ ਪਤਾ ਲੱਗਦਾ ਵੀ ਮੈਂ ਕੰਪਲੇਂਟ ਕੀਤੀ ਤੇ ਮੇਰੀ ਕੰਪਲੇਂਟ ਉੱਥੇ ਪਹੁੰਚ ਗਈ ਹੈ।
ਹੂੰ
ਨਹੀਂ ਤੇ ਮੈਂ ਬਾਰ-ਬਾਰ ਥੋੜ੍ਹਾ ਜਿਹਾ ਫੋਨ ਕਰੂੰਗਾ, ਫੋਨ ਨਹੀਂ ਚੱਕਣਾ, ਜੇ ਮੈਸੇਜ ਕਰਤਾ ਤੇ ਉਹ ਦੇਖਣਾ ਨਹੀਂ ਕਿਸੇ ਨੇ, ਤੇ ਫਿਰ ਮਤਲਬ ਸੰਤੁਸ਼ਟੀ ਕੀ ਹੋਣੀ ਹੈ? ਫਿਰ ਤੇ ਇੱਕ ਦੁਵਿਧਾ 'ਚ ਹੀ ਆ ਬੰਦਾ।
ਜੀ। ਤੁਹਾਡੀ ਜਥੇਬੰਦੀ ਵੱਲੋਂ ਇਸ ਕਾਨੂੰਨ ਨੂੰ ਲੋਕਾਂ ਵਾਸਤੇ ਇਨਫੋਰਮੇਸ਼ਨ ਤਾਂ ਦੇਤੀ, ਠੀਕ ਹੈ, ਲੋਕਾਂ ਦੀ ਸਹੂਲਤ ਲਈ ਕਿਵੇਂ ਦੇਖਦੇ ਹੋ ਤੇ ਕੀ ਤੁਹਾਡੀ ਜਥੇਬੰਦੀ ਲਈ ਤੁਹਾਡੇ ਲਈ ਕੀ ਕਦਮ ਹੋਏਗਾ?
ਦੇਖੋ ਅਸੀਂ ਦੇਖੋ ਅਸੀਂ ਪਹਿਲਾਂ ਤੇ ਇੱਕ ਇਹੀ ਪ੍ਰਸ਼ਾਸਨ ਨੂੰ ਕਹਿਣ ਦਾ ਹੀ ਬਹੁਤ ਆ ਵੀ ਤੁਸੀਂ ਆ ਜਿਹੜੇ ਆਪਣੇ ਵੀ, ਕਿਉਂਕਿ ਜੇ ਇੱਕ ਪੁਲਿਸ ਕਮਿਸ਼ਨਰ ਜਾਂ ਐਸ ਜ਼ਿਲ੍ਹਾ ਮੁਖੀ ਆ, ਜੇ ਉਹ ਸਾਰਿਆਂ ਨੂੰ ਡਾਇਰੈਕਸ਼ਨ ਕਰਦੇ ਵੀ ਭਾਈ ਇਹ ਸਰਕਾਰੀ ਨੰਬਰ ਆ, ਜਾਂ ਡੀਸੀ ਮਤਲਬ ਸਿਵਲ ਦੇ ਵਿੱਚ ਹੈ ਨਾ, ਜਾਂ ਕੋਈ ਵੀ ਮਹਿਕਮੇ ਦਾ ਜਿਹੜਾ ਮੁਖੀ ਹੈ, ਵੀ ਜਿਹੜਾ ਤੁਹਾਡੇ ਸਰਕਾਰੀ ਨੰਬਰ ਹੈ, ਤੁਸੀਂ ਅਲਾਉਂਸ ਲੈਂਦੇ ਹੋ, ਤੁਸੀਂ ਹਰ ਇੱਕ ਦਾ ਫੋਨ ਅਟੈਂਡ ਕਰਨਾ ਤੇ ਤੁਸੀਂ WhatsApp ਤੁਹਾਡਾ ਜਿਹੜਾ ਵਾ ਉਹ ਪ੍ਰਾਈਵੇਟ ਨਹੀਂ ਹੋਣਾ ਚਾਹੀਦਾ।
ਜੀ ਜੀ ਜੀ
ਸਰਕਾਰੀ ਨੰਬਰ ਵਾਲਾ ਜਿਹੜਾ ਜਿਹਦੇ ਤੁਸੀਂ ਅਲਾਉਂਸ ਲੈ ਰਹੇ ਹੋ ਜਿਹਦੇ ਤੇ, ਉਹ ਤੁਹਾਡਾ ਮਤਲਬ ਪ੍ਰਾਈਵੇਟ ਨਹੀਂ ਹੋਣਾ ਚਾਹੀਦਾ।
ਜੀ।
ਲੋਕੀ ਸੰਤੁਸ਼ਟ ਹੀ ਆ, ਇਨਫੋਰਮੇਸ਼ਨ ਜਾਵੇ ਅਗਲੇ ਦੇ, ਕਾਰਵਾਈ ਹੋਵੇ, ਅਗਲੇ ਨੂੰ ਇਹ ਜਵਾਬ ਨਾ ਮਿਲੇ ਮੈਂ ਤੇ ਵੇਖਿਆ ਹੀ ਨਹੀਂ।
ਜੇਕਰ ਸਿਸਟਮ ਇਸੇ ਤਰੀਕੇ
ਮਤਲਬ ਜੇ ਜੇ ਪ੍ਰਾਈਵੇਟ ਕੀਤਾ ਤੇ ਅਗਲਾ ਭਾਵੇਂ ਅਧਿਕਾਰੀ ਕਹਿ ਦੇਵੇ ਵੀ ਅਸੀਂ ਮੈਂ ਤੇ WhatsApp ਦੇਖਦਾ ਹੀ ਨਹੀਂ, ਹੈ ਨਾ।
ਜੇ ਸਿਸਟਮ ਇਸ ਤਰੀਕੇ ਨਾਲ ਚੱਲ ਰਿਹਾ, ਤੁਹਾਡੀ ਜਥੇਬੰਦੀ ਵੱਲੋਂ ਕਿਸੇ ਡੀਜੀਪੀ ਸਾਹਿਬ ਨੂੰ ਕੋਈ ਮਾਨ ਸਰਕਾਰ ਨੂੰ ਮੰਗ
ਅਸੀਂ ਰਿਪਰੈਜ਼ੈਂਟੇਸ਼ਨ ਭੇਜਾਂਗੇ, ਜ਼ਰੂਰ ਭੇਜਾਂਗੇ ਰਿਪਰੈਜ਼ੈਂਟੇਸ਼ਨ ਵੀ ਆਹ ਕੁਝ ਹੋਣਾ ਚਾਹੀਦਾ।
ਜੀ ਤੁਹਾਡੇ ਵੱਲੋਂ ਦਿੱਤੀ ਜਾਊਗੀ ਮੰਗ ਪੱਤਰ?
ਹਾਂ, ਰਿਪਰੈਜ਼ੈਂਟੇਸ਼ਨ ਭੇਜਾਂਗੇ। ਵੈਸੇ ਤਾਂ ਪਹਿਲਾਂ ਅਸੀਂ ਦੇਖਾਂਗੇ ਜੇ ਪ੍ਰਸ਼ਾਸਨ ਉੱਦਾਂ ਕਰ ਦਿੰਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਹਰ ਕੰਮ ਦੇ ਵਿੱਚ ਅਸੀਂ ਰਿਪਰੈਜ਼ੈਂਟੇਸ਼ਨ ਭੇਜੀਏ, ਅਸੀਂ ਹਾਈ ਕੋਰਟ ਜਾਈਏ ਜਾਂ ਮਤਲਬ ਹੈ ਨਾ, ਮਤਲਬ ਅਸੀਂ ਇਹ ਚਾਹੁੰਦੇ ਇੱਕ ਆਮ ਕੰਮ, ਆਪਾਂ ਕੋਈ ਗਲਤ ਗੱਲ ਤੇ ਮੰਗੀ ਨਹੀਂ ਕੋਈ ਪ੍ਰਸ਼ਾਸਨ ਦੇ ਕੋਲੋਂ, ਅਸੀਂ ਗਲਤ ਮੰਗ ਨਹੀਂ ਕੋਈ ਕੀਤੀ।
ਹੂੰ ਜੀ ਜੀ
ਅਸੀਂ ਤਾਂ ਸਿਰਫ ਇੰਨੀ ਗੱਲ ਕੀਤੀ ਹੈ ਵੀ ਭਾਈ ਮੋਬਾਈਲ ਦੀ ਤੁਹਾਨੂੰ ਅਲਾਉਂਸ ਮਿਲਦਾ, ਮੋਬਾਈਲ ਫੋਨ ਚੱਕ ਲਓ, ਤੁਹਾਡਾ ਔਨ ਹੋਵੇ, ਤੁਹਾਡੇ WhatsApp private ਨਾ ਹੋਣ, ਕਿਉਂਕਿ WhatsApp ਦੇ ਉੱਤੇ ਕੰਪਲੇਂਟ ਕਰਨੀ ਬਹੁਤ ਸੌਖੀ ਆ, ਬੰਦਾ ਲਿਖ ਕੇ ਕਰ ਦੂ ਜਾਂ ਉੱਤੇ ਲਿਖ ਦੂਗਾ, ਕਿਉਂਕਿ ਮੈਸੇਜ ਮੂਸੇਜ ਆਮ ਲੋਕੀ ਕਰ ਲੈਂਦੇ ਆ, ਈਵਨ ਲਿਖ ਕੇ ਉਹਦੀ ਫੋਟੋ ਕਰਕੇ ਵੀ ਭੇਜ ਦੇ।
ਜੀ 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 ਜੀ। ਅਸੀਂ ਆਪਣੀ ਵੀਡੀਓ ਰਾਹੀਂ ਤੁਹਾਨੂੰ ਜਾਗਰੂਕ ਕਰ ਚੱਲੇ ਹਾਂ। ਤੁਸੀਂ ਦੇਖਣਾ ਕਿ ਹੁਣ ਕਿਸ ਤਰੀਕੇ ਨਾਲ ਕੰਪਲੇਂਟ ਦਰਜ ਕਰਾਣੀ, ਸਾਂ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦੇਣੀ ਹੈ ਤੇ ਅੱਗੇ ਆਉਣ ਵਾਲੇ ਕਾਨੂੰਨਾਂ ਦੇ ਵਿੱਚ ਹੋਰ ਕੀ ਕੀ ਸੇਧ ਹੋਵੇਗਾ, ਅਸੀਂ ਇੱਕ ਹੋਰ ਵੀਡੀਓ ਰਾਹੀਂ ਤੁਹਾਨੂੰ ਜ਼ਰੂਰ ਜਾਗਰੂਕ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।